ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ, ਤੁਸੀਂ ਅੱਜ ਮੈਨੂੰ ਪੰਜਾਬ ਪੁਨਰਵਾਸ ਤੇ ਇਸ ਪਵਿੱਤਰ ਸਦਨ ਵਿੱਚ ਬੋਲਣ ਦਾ ਮੌਕਾ ਦਿੱਤਾ। ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸ਼੍ਰੀ ਵਰਿੰਦਰ ਗੋਇਲ ਜੀ ਜਿਹੜਾ ਮਤਾ ਲੈ ਕੇ ਆਏ ਆ, ਮੈਂ ਉਸ ਦੀ ਤਾਇਦ ਕਰਦਾ। ਪੰਜਾਬ ਤੇ ਹੜ੍ਹਾਂ ਦੀ ਮਾਰ ਪਈ, ਜਿਸ ਨਾਲ ਕਰੀਬ ਪੰਜ ਲੱਖ ਏਕੜ ਫਸਲਾਂ, ਹਜ਼ਾਰਾਂ ਘਰ, ਬੇਵਕਤੀ ਮੌਤਾਂ, ਪਸ਼ੂ ਧਨ, ਘਰੇਲੂ ਸਮਾਨ, ਕੱਪੜੇ ਲੀੜੇ, ਕਾਗਜ਼ ਪੱਤਰ, ਗਹਿਣਾ ਗੱਟਾ ਸਾਰਾ ਤਬਾਹ ਹੋ ਗਿਆ। ਮਾਨਯੋਗ ਸਪੀਕਰ ਸਾਹਿਬ, ਮੇਰੇ ਹਲਕੇ ਨਵਾਂ ਸ਼ਹਿਰ ਵਿੱਚ ਲਗਭਗ ਚਾਲੀ ਕਿਲੋਮੀਟਰ ਸਤਲੁਜ ਦਰਿਆ ਲੰਘਦਾ, ਹਰੇਕ ਸਾਲ ਨੁਕਸਾਨ ਕਰਦਾ। ਇਸ ਵਾਰ ਵੀ ਢੈਂਗੜਪੁਰ ਬੰਨ, ਤਾਜੋਵਾਲ ਬੰਨ, ਤਲਵੰਡੀ ਸੀਬੂ, ਬੁਰਜ ਟਹਿਲਦਾਸ, ਪੰਦਰਾਵਲ ਬੰਨ ਜਿਹੜੇ ਬੁਰੀ ਤਰ੍ਹਾਂ ਤਹਿਸ ਨਹਿਸ ਹੋਏ ਔਰ ਆਖਰ ਉਸਨੇ ਜ਼ਮੀਨਾਂ, ਫਸਲਾਂ, ਦਰਖਤਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਬੁਰਜ ਟਹਿਲਦਾਸ ਦਾ ਬੰਨ ਆਖਰ ਟੁੱਟ ਗਿਆ, ਪਰ ਪਾਣੀ ਨੀਵਾਂ ਹੋਣ ਕਾਰਨ ਉਹ ਬਾਹਰ ਨਹੀਂ ਆ ਸਕਿਆ। ਔਰ ਇਸ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ, ਸਿਵਲ ਨੇ, ਪੁਲਿਸ ਨੇ, ਈਵਨ ਜੁਡੀਸ਼ਰੀ ਦੇ ਸਾਥੀ ਵੀ ਉਹ ਸੇਵਾ ਦੇ ਵਿੱਚ ਮੈਂ ਦੇਖਿਆ ਸਾਡੇ ਨਵਾਂ ਸ਼ਹਿਰ ਚ ਹਾਜ਼ਰ ਹੋਏ। ਇਲਾਕੇ ਦੀਆਂ ਸੰਗਤਾਂ, ਸਮਾਜ ਸੇਵਕ, ਧਾਰਮਿਕ, ਰਾਜਨੀਤਿਕ ਸਾਰੀ ਪਾਰਟੀਆਂ ਦੇ ਆਗੂ ਸਾਹਿਬਾਨ, ਸਾਡੇ ਐਨਆਰਆਈ ਵੀਰ, ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਦਰਿਆ ਦੇ ਬੰਨ ਬੰਨੇ ਗਏ। ਵਰਲਡ ਵਾਈਡ ਬੀਐਸਪੀ ਸਪੋਰਟਰ ਦੇ ਸਾਥੀ, ਸਾਡੇ ਸਤਿਕਾਰਯੋਗ ਖਾਲਸਾ ਏਡ ਦੇ ਸਾਥੀ, ਬੇਗਮਪੁਰਾ ਏਡ ਦੇ ਸਾਥੀਆਂ ਨੇ ਆਪਣੇ ਯਤਨਾਂ ਰਾਹੀਂ ਉੱਥੇ ਸਹਿਯੋਗ ਕੀਤਾ। ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਉੱਥੇ ਦੁਕਾਨਦਾਰ, ਵਪਾਰੀ, ਆੜ੍ਹਤੀਆ, ਮਜ਼ਦੂਰ ਜਿਹੜੇ ਵੀ ਇਸ ਤੇ ਨਿਰਭਰ ਸੀ, ਉਹਨਾਂ ਦਾ ਉਹਨਾਂ ਦਾ ਵੀ ਨੁਕਸਾਨ ਹੋਇਆ। ਜਿਹੜੇ ਮਜ਼ਦੂਰਾਂ ਦੀ ਰੋਜੀ ਰੋਟੀ ਇਸ ਦੇ ਨਾਲ ਜੁੜੀ ਸੀ, ਜਿਹੜੇ ਆਪਣਾ ਪਰਿਵਾਰ ਮਿਹਨਤ ਕਰਕੇ ਪਾਲਦੇ ਸੀ, ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਵੀ ਜਿਹੜਾ ਸਪੀਕਰ ਸਾਹਿਬ ਰਾਹਤ ਦਾ ਪੈਕੇਜ ਦੇਣਾ ਚਾਹੀਦਾ ਹੈ। ਪ੍ਰਤੀ ਏਕੜ ਪੰਜਾਹ ਹਜ਼ਾਰ ਮੁਆਵਜ਼ਾ, ਡਿੱਗੇ ਘਰਾਂ ਨੂੰ ਬਣਾ ਕੇ ਦੇਣਾ, ਫਸਲਾਂ ਦਾ ਬੀਮਾ ਦਾ ਪ੍ਰੀਮੀਅਮ ਪੰਜਾਬ ਸਰਕਾਰ ਸਬਸਿਡੀ ਰਾਹੀਂ ਦੇਵੇ ਔਰ ਬੱਚਿਆਂ ਦੀਆਂ ਫੀਸਾਂ ਦਾ ਵੀ ਸਾਨੂੰ ਪ੍ਰਬੰਧ ਕਰਨਾ ਚਾਹੀਦਾ ਹੈ। ਪੰਜਾਬ ਵਿੱਚ ਹੜ੍ਹਾਂ ਦੇ ਆਉਣ ਦੇ ਕਾਰਨ ਦੇਖਦੇ ਹਾਂ ਤਾਂ ਲੰਮੇ ਸਮੇਂ ਤੋਂ ਡੈਮਾਂ ਦੀ ਸਫਾਈ, ਡੀਸਿਲਟਿੰਗ ਨਹੀਂ ਕੀਤੀ ਗਈ, ਜਿਸ ਨਾਲ ਪਾਣੀ ਦਾ ਪੱਧਰ ਵਧਿਆ ਔਰ ਅੰਦਾਜ਼ੇ ਤੋਂ ਜ਼ਿਆਦਾ ਬਾਰਿਸ਼ ਹੋਣ ਦੇ ਵੀ ਇਹਦੇ ਵਿੱਚ ਵੱਡੇ ਕਾਰਨ ਨੇ। ਔਰ ਸਤਿਕਾਰਯੋਗ ਸਪੀਕਰ ਸਾਹਿਬ, ਜਿੱਥੇ ਦਰਿਆਵਾਂ ਦੇ ਬੰਨਾਂ ਨੂੰ ਪੱਕਾ ਔਰ ਉੱਚਾ ਚੌੜਾ ਬਣਾਉਣਾ ਚਾਹੀਦਾ, ਉੱਥੇ ਪੰਜ ਪੰਜ ਸੌ ਮੀਟਰਾਂ ਤੇ ਠੋਕਰਾਂ ਵੀ ਜਿਹੜੀਆਂ ਲਗਾਉਣੀਆਂ ਚਾਹੀਦੀਆਂ ਔਰ ਬੰਨਾਂ ਨੂੰ ਹੋ ਸਕੇ ਤਾਂ ਕੰਕਰੀਟ ਦੇ ਬਣਾਈਏ, ਜਿਹੜਾ ਲੰਮੀ ਤਬਾਹੀ ਕਰਦੇ ਆ ਉਹਨੂੰ ਆਪਾਂ ਰੋਕ ਸਕੀਏ। ਇਸ ਕਰਕੇ ਮਾਨਯੋਗ ਸਪੀਕਰ ਸਾਹਿਬ, ਜਿੱਥੇ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਸੀ ਔਰ ਸਾਡਾ ਜ਼ਿਲ੍ਹੇ ਜਲੰਧਰ ਦਾ ਪ੍ਰਸ਼ਾਸਨ ਸ੍ਰੀ ਗੁਰੂ ਰਵਿਦਾਸ ਧੁਲੇਤੇ ਦੀਆਂ ਦੀਵਾਰਾਂ ਢਾਉਣ ਲੱਗਿਆ, ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਬਟਾਲੇ ਵਿੱਚ ਤੋੜਨ ਲੱਗਾ, ਸ੍ਰੀ ਗੁਰੂ ਰਵਿਦਾਸ ਮੰਦਿਰ ਜਲੰਧਰ ਦੇ ਅੰਦਰ ਜਿਹੜਾ ਮੁਹੱਲਾ ਕਲੀਨਿਕ ਬਣਾਉਣ ਲੱਗਾ, ਚਾਂਗ ਵਿਛੋਈ ਦੀਆਂ ਚਾਬੀਆਂ ਹੀ ਗੁਰੂ ਘਰ ਦੀਆਂ ਲੈ ਗਏ। ਔਰ ਪੰਜਾਬ ਦੇ ਅੰਦਰ ਅਜਿਹੇ ਸਮੇਂ ਤੇ ਸਫਾਈ ਮਜ਼ਦੂਰ ਠੇਕੇਦਾਰੀ ਸਿਸਟਮ ਦੇ ਕਰਕੇ ਸਾਰੇ ਹੜਤਾਲ ਤੇ ਆ। ਕਿਰਪਾ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਤਾਂ ਜੇ ਕਿਸੇ ਭਿਆਨਕ ਬਿਮਾਰੀ ਤੋਂ ਆਪਾਂ ਆਪਾਂ ਬਚ ਸਕੀਏ।
Thank you, thank you.
ਮਾਨਯੋਗ ਸਪੀਕਰ ਸਾਹਿਬ, ਇੱਕ ਮਿੰਟ ਲੈਣਾ। ਪੰਜਾਬ ਦੇ ਅੰਦਰ ਪੰਜਾਬ ਡੇਢ ਪਰਸੈਂਟ ਹਿੱਸਾ ਜਿਹੜਾ ਕੇਂਦਰੀ ਪੂਲ 'ਚ ਚਾਲੀ ਤੋਂ ਪੰਤਾਲੀ ਪਰਸੈਂਟ ਜਿਹੜਾ ਕਣਕ ਔਰ ਵੀਹ ਤੋਂ ਪੱਚੀ ਪਰਸੈਂਟ ਝੋਨਾ ਔਰ ਫਸਲਾਂ ਦਾ ਯੋਗਦਾਨ ਪਾਉਂਦਾ ਹੈ। ਇਸ ਔਖੀ ਘੜੀ ਦੇ ਅੰਦਰ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ। ਮਾਨਯੋਗ ਸਪੀਕਰ ਸਾਹਿਬ, ਮੈਂ ਦੇਖਿਆ ਕਿ ਚੌਦਾਂ ਪੰਦਰਾਂ ਦੇ ਅੰਦਰ ਬਿਹਾਰ ਔਰ ਆਂਧਰਾ ਪ੍ਰਦੇਸ਼ ਦੇ ਵਿੱਚ ਅਜਿਹੀ ਸਥਿਤੀ ਬਣੀ ਤਾਂ ਉਹਨਾਂ ਨੂੰ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ ਔਰ ਆਂਧਰਾ ਨੂੰ ਪੰਦਰਾਂ ਹਜ਼ਾਰ ਕਰੋੜ ਰੁਪਈਆ ਕੇਂਦਰ ਨੇ ਦਿੱਤਾ, ਤਾਂ ਇਸ ਵਾਰ ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕਿਉਂ? ਪੰਜਾਬ ਨੂੰ ਵੀ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਹੈ, ਉਹ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ, ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਤੁਹਾਡੇ ਰਾਹੀਂ ਇਹ ਐਲਾਨ ਕੀਤਾ ਸੀ ਕਿ ਸਮੁੱਚਾ ਸਦਨ ਆਪਣੀ ਸੈਲਰੀ ਦੇਵੇ, ਜਿਸ ਤਰ੍ਹਾਂ ਉਸ ਨੂੰ ਮੰਨ ਕੇ ਸਮੁੱਚੇ ਸਦਨ ਦੇ ਸਾਰੇ ਆਗੂ ਸਾਹਿਬਾਨਾਂ ਨੇ, ਸਾਰੇ ਮੈਂਬਰ ਸਾਹਿਬਾਨਾਂ ਨੇ ਜਿਹੜਾ ਉਸ ਨੂੰ ਮੰਨਿਆ ਔਰ ਜਿਹੜਾ ਪੰਜਾਬ ਦੇ ਅੰਦਰ ਜਿਹੜਾ ਚੜ੍ਹਦੀ ਕਲਾ mission ਹੈ ਔਰ।
Thank you, thank you.
ਤੋਂ ਦੱਸ ਦੋ ਕਿੰਨੇ ਬੁਲਾਰੇ ਨੇ, ਅਸੀਂ ਟਾਈਮ ਦੇਣ ਨੂੰ ਤਿਆਰ ਹਾਂ। ਅਸੀਂ ਕਿ ਕਿਸੇ ਨੂੰ ਵੀ ਨਹੀਂ ਮਨਾ ਕਰਦੇ ਜੀ। ਆਜ਼ਾਦ ਅਹ, ਹੈਗੇ ਨੇ ਭਰਾ ਸਾਡੇ ਰਾਣਾ ਜੀ, ਦਸ ਮਿੰਟ ਬੋਲੇ। ਨਛੱਤਰ ਜੀ ਬੈਠੇ ਨੇ, ਕੋਈ ਗੱਲ ਨਹੀਂ, ਇੱਕ ਇੱਕ ਗਿਣਤੀ ਚ ਇੱਕ ਹੈ, ਫਿਰ ਮੈਂ ਵੀ ਇੱਕ ਰਿਹਾ ਜੀ, ਮੈਨੂੰ ਦਰਦ ਪਤਾ ਹੈ। ਉੱਨੀ ਚ ਮੈਂ ਵੀ ਇਕੱਲਾ ਹੀ ਸੀ, ਪਰ ਮੈਂ ਕਹਿੰਦਾ ਸੀ ਕਿ ਪੰਦਰਾਂ ਲੱਖ ਲੋਕਾਂ ਨੂੰ ਤਾਂ ਰਿਪਰੈਜ਼ੈਂਟ ਕਰਦਾ ਜੀ ਇਕੱਲਾ, ਫਿਰ ਕੀ ਹੁੰਦਾ? ਹੈੱਡ ਕਿਉਂ ਗਿਣਦੇ ਹੋ ਤੁਸੀਂ? ਤੁਸੀਂ ਉਹ ਹੈੱਡ ਗਿਣੋ ਨਾ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ ਅਸੀਂ। ਸੋ ਅਸੀਂ ਇਸ ਗੱਲ ਦੀ ਇੱਜ਼ਤ ਕਰਦੇ ਹਾਂ ਕਿ ਬੋਲੋ ਵੀ ਆਪਣੇ ਕੋਲੇ ਵਿਧਾਨ ਸਭਾ ਚ ਆਪਾਂ ਆਪਾਂ ਤਾਂ ਆਪਸ ਚ ਕੋਈ ਆਪਣੀ ਤਾਂ ਲੜਾਈ ਸਾਂਝੀ ਉਹਨਾਂ ਨਾਲ, ਤੁਸੀਂ ਵੀ ਤਾਂ ਉਹਨਾਂ ਤੋਂ ਪੀੜਤ ਹੋ।